ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ 9 ਵੱਜਣ ਵਾਲੇ ਨੇ। ਤਰੀਕ ਅੱਜ ਹੈਗੀ 21 ਜਨਵਰੀ, ਦਿਨ ਬੁੱਧਵਾਰ ਆ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਆਪਣੀਆਂ ਕੁਝ ਭੈਣਾਂ ਨੇ ਜੀ ਡੇਲੀ ਹਨਾ ਵੀਡੀਓ ਦੇਖਦੀਆਂ, ਡੇਲੀ ਕਮੈਂਟ ਕਰਦੀਆਂ, ਸੋ ਭੈਣ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਦੀ ਮਿਹਰ ਸਦਕਾ, ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ ਹਨਾ। ਬਸ ਇਦਾਂ ਹੀ ਆਪਣਾ ਸਪੋਰਟ ਬਣਾਈ ਰੱਖਿਓ। ਤੇ ਬਾਕੀ ਕਈ ਦਿਨ ਹੋ ਗਏ ਜੀ ਮੈਥੋਂ ਕਮੈਂਟਾਂ ਦੇ ਹਨਾ ਰਿਪਲਾਈ ਵੀ ਨਹੀਂ ਹੋ ਪਾਏ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹਨਾ ਥੋੜਾ ਮੈਂ ਬਿਜ਼ੀ ਵੀ ਸੀ ਤੇ ਇੱਕ ਮੰਮੀ ਦੀ ਥੋੜੀ ਸਿਹਤ ਫਿਰ ਡਾਊਨ ਆ, ਉਹਦਾ ਕਰਕੇ ਟਾਈਮ ਹੀ ਨਹੀਂ ਮਿਲਦਾ ਤੇ ਕਈ ਵਾਰੀ ਵੀਡੀਓ ਵੀ ਸਕਿੱਪ ਹੋ ਜਾਂਦੀ ਆ, ਨਹੀਂ ਪਾਈ ਜਾਂਦੀ ਹਨਾ। ਸੋ ਉਹਦਾ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ। ਤੇ ਬਾਕੀ ਮੈਂ ਹੁਣ ਇੱਥੇ ਬੈਠੀ ਆ ਬਾਹਰ, ਇੱਧਰ ਬਾੜੀ ਵਾਲੇ ਪਾਸੇ ਬੈਠੀ ਆ, ਹੁਣੀ ਆ ਕੇ ਬੈਠੀ ਆ। ਇਹਦੇ ਅਰਮਾਨ ਦੇ ਡੈਡੀ ਵੀ ਸਕੂਲ ਚਲੇ ਗਏ ਨੇ ਤੇ ਅਰਮਾਨ ਨੂੰ ਅੱਜ ਛੁੱਟੀ ਹੈਗੀ। ਤੇ ਬਾਕੀ ਘਰ ਦੇ ਕੰਮ ਆਪਣੇ ਤਕਰੀਬਨ ਹੋ ਗਏ ਨੇ, ਰੋਟੀ ਪਾਣੀ ਕਿਉਂਕਿ ਜੇ ਇਹਨਾਂ ਨੇ ਜਾਣਾ ਹੁੰਦਾ ਨਾ ਸਾਜਰੇ ਹੀ ਬਣਾ ਲੈਂਦੇ ਆ ਫਿਰ ਉਦੋਂ, ਕਿਉਂਕਿ ਇਹਨਾਂ ਨੇ ਟਿਫਨ ਵਗੈਰਾ ਲੈ ਕੇ ਜਾਣਾ ਹੁੰਦਾ, ਚਾਹ ਲੈ ਕੇ ਜਾਣੀ ਹੁੰਦੀ ਆ ਤੇ ਉਹਦਾ ਕਰਕੇ। ਬਾਕੀ ਨਾ ਹਾਲੇ ਵਿਹੜੇ 'ਚ ਆਪਣੇ ਧੁੱਪ ਆਈ ਨਹੀਂ ਤੇ ਕਈ ਦਿਨ ਹੋ ਗਏ ਥੋੜੀ ਸਿਹਤ ਜੀ ਮੇਰੀ ਡਾਊਨ ਚੱਲ ਰਹੀ ਸੀਗੀ। ਤੇ ਅੱਜ ਤਾਂ ਮੈਂ ਕਾਫੀ ਦਿਨਾਂ ਬਾਅਦ ਟੋਪੀ ਉਤਾਰੀ ਹੈ, ਕਿਉਂਕਿ ਅੱਜ ਨਾ ਨਿੱਘਾ ਜਿਹਾ ਦਿਨ ਆ, ਰਾਤ ਵੀ ਥੋੜੀ ਗਰਮੀ ਸੀਗੀ। ਤੇ ਇੱਕ ਮੇਰੀ ਆਦਤ ਆ ਹੁਣ ਮੈਂ ਰਾਤ ਨੂੰ ਵੀ ਕਦੇ ਕਦੇ ਹੁੰਦਾ ਵੀ ਕੋਟੀ ਲਾਹ ਕੇ ਪੈਂਦੀ ਆ, ਟੋਪੀ ਤੇ ਕੋਟੀ ਤੇ ਜਰਾਬਾਂ ਰਾਤ ਨੂੰ ਪਾ ਕੇ ਹੀ ਬਿਸਤਰੇ 'ਚ ਪੈਂਦੀ ਆ, ਕਿਉਂਕਿ ਮੈਨੂੰ ਐ ਹੁੰਦਾ ਵੀ ਕਈ ਵਾਰੀ ਪਸ਼ੂ ਖੁੱਲ੍ਹ ਜਾਂਦਾ ਜਾਂ ਕਈ ਵਾਰੀ ਇੱਕਦਮ ਉੱਠਣਾ ਪੈ ਜੇ ਹਨਾ, ਫਿਰ ਹਵਾ ਲੱਗ ਜਾਂਦੀ ਹੈ। ਇੱਕ ਦਿਨ ਮੇਰੇ ਨਾਲ ਇਦਾਂ ਹੀ ਹੋਇਆ ਸੀ, ਤਾਂ ਹੀ ਮੈਂ ਇੰਨੇ ਦਿਨ ਥੋੜਾ ਜਿਹਾ ਸਿਹਤ ਜੀ ਡਾਊਨ ਰਹੀ ਆ। ਤੇ ਬਾਕੀ ਹੁਣ ਇੱਥੇ ਬੈਠੀ ਆ, ਧੁੱਪ ਬਹੁਤ ਸੋਹਣੀ ਲੱਗ ਰਹੀ ਆ, ਬਹੁਤ ਹੀ ਵਧੀਆ ਧੁੱਪ ਆ। ਬਾਕੀ ਤੁਹਾਡੇ ਕੰਨੀ ਕੀ ਮੌਸਮ ਦਾ ਹਾਲ ਚਾਲ ਆ ਹਨਾ, ਜ਼ਰੂਰ ਦੱਸਿਓ ਤੁਸੀਂ ਵੀ। ਤੇ ਬਾਕੀ ਨਾ ਅੱਜ ਆਪਾਂ ਕੁਝ ਗੱਲ ਕਰਨੀ ਆ ਤੁਹਾਡੇ ਨਾਲ, ਕਿਉਂਕਿ ਦੇਖੋ ਮੇਰੇ ਨਾਲ ਹਨ ਜਿਹੜੀਆਂ ਭੈਣਾਂ ਜੁੜੀਆਂ ਹੋਈਆਂ ਤੇ ਆਪਦੀ ਜ਼ਿੰਦਗੀ ਨੂੰ ਲੈ ਕੇ ਜਾਂ ਕਹਿੰਦੇ ਹੁੰਦੇ ਆ ਘਰ ਦੀਆਂ ਦੁੱਖ ਤਕਲੀਫਾਂ ਨੂੰ ਲੈ ਕੇ ਨਾ ਕਿਤੇ ਨਾ ਕਿਤੇ ਜਿਹੜਾ ਆਪਣਾ ਦਿਮਾਗ ਹੁੰਦਾ ਨੈਗੇਟਿਵ ਹੋ ਜਾਂਦਾ, ਆਪਾਂ ਨੈਗੇਟਿਵ ਚੀਜ਼ਾਂ ਸੋਚਣ ਲੱਗ ਜਾਂਦੇ ਹਾਂ ਹਨਾ, ਜਿਵੇਂ ਵੀ ਮੇਰੀ ਤਾਂ ਜ਼ਿੰਦਗੀ ਇਹੋ ਜਿਹੀ ਹੈ, ਸਾਡੇ ਨਾਲ ਹੀ ਇੱਦਾਂ ਕਿਉਂ ਹੁੰਦਾ ਹੈ। ਜੇ ਆਪਾਂ ਪਾਠ ਵੀ ਕਰਦੇ ਹਾਂ ਤਾਂ ਵੀ ਆਪਾਂ ਰੱਬ ਨੂੰ ਵੀ ਉਲਾਂਭੇ ਦੇਣ ਲੱਗ ਜਾਂਦੇ ਹਾਂ ਹਨਾ। ਤੇ ਵੀ ਇਹ ਆਪਾਂ ਨੂੰ ਕਰਨਾ ਚਾਹੀਦਾ ਕਿ ਨਹੀਂ, ਇਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਬਾਕੀ ਨਾ ਇੱਕ ਮੈਂ ਤੁਹਾਡੇ ਨਾਲ law of attraction ਦੇ ਕਿਹੜੇ ਉਹ ਸ਼ਬਦ ਸੀ ਜਿਹਨੂੰ ਬੋਲਣ ਦੇ ਨਾਲ 2 ਤੋਂ 3 ਮਹੀਨੇ ਦੇ ਵਿੱਚ ਹੀ ਮੇਰੀ ਨੌਕਰੀ ਲੱਗ ਗਈ ਤੇ ਬਾਕੀ ਹਰ ਮਹੀਨੇ ਘਰ ਦੇ ਵਿੱਚ ਪੈਸਾ ਆਉਣ ਲੱਗ ਪਿਆ, ਘਰ ਦੇ ਵਿੱਚ ਬਰਕਤ ਆਉਣ ਲੱਗ ਗਈ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਵੀ ਉਹ ਕਿਹੜੇ ਸ਼ਬਦ ਨੇ। ਨੌਕਰੀ ਤੋਂ ਭਾਵ ਮੇਰਾ YouTube ਹੀ ਆ ਹਨਾ, ਕੰਮ ਕੋਈ ਵੀ ਹੋਵੇ ਜਿਹਦੇ ਥਰੂ ਆਪਾਂ ਨੂੰ ਘਰ ਵਿੱਚ ਪੈਸਾ ਆਉਂਦਾ, ਆਪਣੀ ਨੌਕਰੀ ਹੁੰਦੀ ਆ ਹਨਾ। ਚਾਹੇ ਆਪਣਾ 2000 ਹੀ ਆਪਾਂ ਮਹੀਨੇ ਦਾ ਕਮਾਈਏ ਤਾਂ ਵੀ ਉਹ ਨੌਕਰੀ ਮੰਨਦੇ ਆ ਆਪਾਂ, ਜਿਹਦੇ ਨਾਲ ਆਪਣੇ ਘਰ ਦੇ ਖਰਚੇ ਚੱਲਦੇ ਆ, ਘਰ ਦਾ ਗੁਜ਼ਾਰੇ ਦੇ ਵਿੱਚ ਮਦਦ ਮਿਲਦੀ ਆ, ਤਾਂ ਉਹ ਨੌਕਰੀ ਹੁੰਦੀ ਆ ਤੇ ਕੋਈ ਵੀ ਕੰਮ ਹੋ ਜੇ, ਹੈ ਨਾ। ਤਾਂ ਮੇਰੇ ਲਈ ਜਿਹੜੀ YouTube ਆ, ਇਹ ਮੇਰੀ ਨੌਕਰੀ ਹੋਈ ਆ, ਕਿਉਂਕਿ ਇਹਦੇ ਨਾਲ ਸਾਨੂੰ ਕਾਫੀ ਮਦਦ ਮਿਲੀ ਆ, ਹੈ ਨਾ, ਘਰ ਦੇ ਖਰਚੇ ਨੂੰ ਚਲਾਉਣ ਵਾਸਤੇ ਜਾਂ ਘਰ ਨੂੰ ਚਲਾਉਣ ਵਾਸਤੇ। ਸੋ ਬਹੁਤ ਸਾਰੀਆਂ ਭੈਣਾਂ ਤੁਸੀਂ ਇਹ ਵੀ ਦੇਖਿਆ ਹੋਊ ਜਾਂ ਤੁਸੀਂ ਵੀ ਸ਼ਾਇਦ ਖੁਦ, ਹੈ ਨਾ, ਵੀਡੀਓ ਬਣਾਉਂਦੇ ਹੋਵੋਗੇ, ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਨੂੰ ਸਾਲ ਸਾਲ 1.5 ਸਾਲ ਹੋ ਗਿਆ YouTube 'ਤੇ ਕੰਮ ਕਰਦਿਆਂ ਨੂੰ, ਤੇ ਪਰ ਉਹਨਾਂ ਦੀ ਪੇਮੈਂਟ ਹਲੇ ਵੀ ਆਉਣੀ ਸ਼ੁਰੂ ਨਹੀਂ ਹੋਈ, ਤੇ ਪਰ ਮੇਰੀ ਪੇਮੈਂਟ ਜਿਹੜੀ ਸੀ ਉਹ ਛੇਤੀ ਆਉਣੀ ਸ਼ੁਰੂ ਹੋ ਗਈ ਸੀ। ਤੇ ਪਰਮਾਤਮਾ ਨੇ ਮਿਹਰ ਕੀਤੀ, ਗੁਰੂ ਸਾਹਿਬ ਨੇ, ਤੇ ਵੀ ਜਿਹਦੇ ਨਾਲ ਮੈਨੂੰ ਜਿਹੜੀ ਇਸ ਕੰਮ ਦੇ ਵਿੱਚ ਕਾਮਯਾਬੀ ਛੇਤੀ ਮਿਲ ਗਈ। ਤੇ ਉਹ ਕਿਵੇਂ ਹੋਇਆ? ਦੇਖੋ, ਜਿਵੇਂ ਨਾ ਸਾਇੰਸ ਵੀ ਕਹਿੰਦੀ ਹੈ ਤੇ ਪਰਮਾਤਮਾ ਵੀ ਬਾਣੀ ਦੇ ਵਿੱਚ ਆਪਾਂ ਨੂੰ ਇਹ ਸਮਝਾਉਂਦੇ ਆ ਗੁਰੂ ਸਾਹਿਬ ਵੀ ਜੋ ਆਪਾਂ ਹੈ ਨਾ ਚੰਗਾ ਸੋਚਦੇ ਹਾਂ, ਮਾੜਾ ਸੋਚਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਉਹੇ ਜਿਹਾ ਅਸਰ ਅੱਗੇ ਪੈਂਦਾ। ਅੱਛਾ, ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਨਾ, ਉਦੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਹੈ ਨਾ ਵੀ ਲਾਅ ਆਫ attraction ਦੇ ਜ਼ਰੀਏ ਤੁਸੀਂ ਵੀ ਜੋ ਸੋਚੋ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਵੇ, ਤਾਂ ਉਹਦੇ ਲਈ ਸਭ ਤੋਂ ਪਹਿਲਾਂ ਗੁਰਬਾਣੀ ਦੇ ਵਿੱਚ ਵੀ ਆਪਾਂ ਨੂੰ ਇਹ ਚੀਜ਼ ਸਮਝਾਈ ਹੋਈ ਹੈ। ਗੁਰਬਾਣੀ ਦੇ ਵਿੱਚ ਇਹ ਚੀਜ਼ਾਂ ਆਪਾਂ ਨੂੰ ਪਹਿਲਾਂ ਹੀ ਸਮਝਾਈਆਂ ਹੋਈਆਂ, ਬਸ ਪ੍ਰੋਬਲਮ ਇਹ ਆ ਵੀ ਆਪਾਂ ਨੂੰ ਸਮਝ ਨਹੀਂ ਆਈਆਂ, ਕਿਉਂਕਿ ਆਪਾਂ ਅਰਥ ਨਹੀਂ ਸਮਝਦੇ, ਹੈ ਨਾ। ਤੇ ਵੀ ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ। ਕਿਸੇ ਦਾ ਮਾੜਾ ਸੋਚੋਗੇ, ਕਿਸੇ ਨਾਲ ਈਰਖਾ ਰੱਖੋਗੇ, ਕਿਸੇ ਦਾ ਬੁਰਾ ਸੋਚੋਗੇ, ਹੈ ਨਾ, ਤਾਂ ਤੁਹਾਡਾ ਆਪਦਾ ਬੁਰਾ ਹੁੰਦਾ। ਇਹਦਾ ਰੀਜ਼ਨ ਕੀ ਆ? ਇਹਦਾ ਰੀਜ਼ਨ ਇਹ ਆ ਵੀ ਦੇਖੋ, ਗੁਰਬਾਣੀ ਦੇ ਵਿੱਚ ਮਹਾਰਾਜ ਨੇ ਆਪਾਂ ਨੂੰ, ਸਿਆਣੇ ਵੀ ਆਪਣੇ ਵੱਡੇ ਕਹਿੰਦੇ ਸੀ, ਕਰ ਭਲਾ ਹੋਊ ਭਲਾ, ਕਰ ਬੁਰਾ ਹੋਊ ਬੁਰਾ, ਹੈ ਨਾ। ਇਹਦਾ ਰੀਜ਼ਨ ਕੀ ਆ? ਦੇਖੋ, ਜਦੋਂ ਕਿਸੇ ਦਾ ਆਪਾਂ ਚੰਗਾ ਸੋਚਦੇ ਹਾਂ ਜਾਂ ਮਾੜਾ ਸੋਚਦੇ ਹਾਂ, ਆਪਾਂ ਆਪਣੇ ਦਿਮਾਗ 'ਚ ਹੀ ਸੋਚਦੇ ਹਾਂ, ਤੇ ਜੇ ਆਪਾਂ ਕਿਸੇ ਦਾ ਮਾੜਾ ਸੋਚ ਕੇ ਖੁਸ਼ ਹੁੰਦੇ ਹਾਂ ਮਨ ਦੇ ਵਿੱਚ, ਜਿਹੜਾ ਆਪਣਾ ਦਿਮਾਗ ਆ, ਹੈ ਨਾ, ਉਹ ਆਪਣੀਆਂ ਖੁਸ਼ੀ ਦੀਆਂ ਭਾਵਨਾਵਾਂ ਨੂੰ ਸਮਝਦਾ। ਉਹਨੂੰ ਨਹੀਂ ਪਤਾ ਵੀ ਤੁਸੀਂ ਕਿਸੇ ਹੋਰ ਲਈ ਸੋਚ ਰਹੇ ਹੋ ਜਾਂ ਇਹ ਤੁਸੀਂ ਆਪਣੇ ਲਈ ਸੋਚ ਰਹੇ ਹੋ, ਠੀਕ ਹੈ, ਪਰ ਉਹ ਆਪਣੀਆਂ ਫੀਲਿੰਗਸ ਨੂੰ ਸਮਝਦਾ, ਫਿਰ ਉਹ ਉਹੇ ਜਿਹਾ ਮਾਹੌਲ ਸਾਡੀ ਜ਼ਿੰਦਗੀ ਵਿੱਚ ਲਿਆਉਣਾ ਸ਼ੁਰੂ ਕਰ ਦਿੰਦਾ। ਕਹਿੰਦੇ ਜਿਵੇਂ ਇੱਕ ਚੁੰਬਕ ਲੋਹੇ ਵੱਲ ਨੂੰ ਅਟਰੈਕਟ ਹੁੰਦੀ ਆ ਨਾ, ਸਾਡਾ ਦਿਮਾਗ ਉਹੇ ਜਿਹੀਆਂ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਖਿੱਚਣੀਆਂ ਸ਼ੁਰੂ ਕਰ ਦਿੰਦਾ, ਜਿਹਦੇ ਨਾਲ ਜੇ ਆਪਾਂ ਕਿਸੇ ਦਾ ਚੰਗਾ ਸੋਚਦੇ ਹਾਂ ਸਾਡੀ ਜ਼ਿੰਦਗੀ ਚੰਗਾ ਹੋਣ ਲੱਗ ਜਾਂਦਾ, ਜੇ ਆਪਾਂ ਕਿਸੇ ਦਾ ਮਾੜਾ ਸੋਚਦੇ ਹਾਂ ਤਾਂ ਆਪਣੀ ਜ਼ਿੰਦਗੀ 'ਚ ਮਾੜਾ ਹੋਣ ਲੱਗ ਜਾਂਦਾ, ਠੀਕ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਜੇ ਮੰਨ ਲਓ ਵੀ ਜੇ ਤੁਸੀਂ ਅੱਜ ਕਿਸੇ ਦਾ ਮਾੜਾ ਸੋਚ ਰਹੇ ਹੋ, ਹੈ ਨਾ, ਤਾਂ ਜ਼ਰੂਰੀ ਨਹੀਂ ਵੀ ਅੱਜ ਹੀ ਤੁਹਾਡਾ ਮਾੜਾ ਹੋਣ ਲੱਗ ਜਾਊ, ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ ਹੁੰਦੀ ਆ। ਮੈਂ ਬਹੁਤ ਸਾਰੇ ਇੱਦਾਂ ਦੀਆਂ ਘਟਨਾਵਾਂ ਕਹਿ ਸਕਦੀ ਹਾਂ ਵੀ ਦੇਖੀਆਂ ਨੇ, ਜਾਂ ਬਹੁਤ ਸਾਰੇ ਇੱਦਾਂ ਦੇ ਲੋਕਾਂ ਨੂੰ, ਹੈ ਨਾ, ਦੇਖਿਆ ਵੀ ਜਿਹੜਾ ਕਿਸੇ ਦਾ ਮਾੜਾ ਸੋਚਦੇ ਨੇ ਤੇ ਫਿਰ ਉਹਨਾਂ ਦਾ ਆਪ ਦਾ ਮਾੜਾ ਵੀ ਜ਼ਰੂਰ ਹੁੰਦਾ। ਸੋ ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ ਤੇ ਪਰਮਾਤਮਾ ਅੱਗੇ ਹਮੇਸ਼ਾ ਅਰਦਾਸ ਕਰੋ ਕਿ ਵਾਹਿਗੁਰੂ, ਜੇ ਕੋਈ ਮਾੜਾ ਕਰ ਵੀ ਜਾਂਦਾ ਨਾ, ਪਰਮਾਤਮਾ ਅੱਗੇ ਅਰਦਾਸ ਕਰੋ, ਵਾਹਿਗੁਰੂ ਜੀ ਸਾਥੋਂ ਕਿਸੇ ਦਾ ਮਾੜਾ ਨਾ ਕਰਵਾਇਓ ਤੇ ਸਾਥੋਂ ਕਿਸੇ ਲਈ ਮਾੜਾ ਨਾ ਬੁਲਵਾਇਓ। ਬਾਕੀ ਜੋ ਜਿਹੜਾ ਬੰਦਾ ਕਰਦਾ, ਹੈ ਨਾ, ਉਹ ਉਹਦੇ ਕਰਮ ਨੇ।
ਤੇ ਸੋ ਮੈਂ ਜਦੋਂ YouTube ਸ਼ੁਰੂ ਕੀਤਾ ਹਨਾ, ਤੇ ਮੇਰੇ ਦਿਮਾਗ ਵਿੱਚ ਇੱਕੋ ਹੀ ਚੀਜ਼ ਚੱਲ ਰਹੀ ਸੀ। ਹਾਲਾਂਕਿ ਮੈਨੂੰ ਅਰਮਾਨ ਦੇ ਡੈਡੀ ਨੂੰ ਇਹ ਜ਼ਰੂਰ ਮੈਨੂੰ ਕਿਹਾ ਸੀ, ਕਹਿੰਦੇ ਵੀ ਮੈਨੂੰ ਨਹੀਂ ਲੱਗਦਾ ਵੀ ਹਨਾ ਹੋ ਜਾਊਗਾ, ਕਿਉਂਕਿ ਹੁੰਦਾ ਨਾ ਵੀ ਐਂ ਕਿਵੇਂ ਹੋ ਸਕਦਾ, ਕਿਉਂਕਿ ਸਾਡੀ ਫੈਮਿਲੀ ਦੇ ਵਿੱਚ ਪਹਿਲਾਂ ਕਿਸੇ ਨੇ YouTube 'ਤੇ ਕੰਮ ਵੀ ਨਹੀਂ ਕੀਤਾ, ਤੇ ਉਹਨਾਂ ਨੂੰ ਇਹ ਵੀ ਸੀ ਵੀ ਇੱਦਾਂ ਕਿਵੇਂ ਪੇਮੈਂਟ ਆਉਂਦੀ ਆ ਹਨਾ, ਜਾਂ ਆ ਸਕਦੀ ਆ, ਕਿਵੇਂ ਹੋ ਸਕਦਾ ਵੀ ਕੋਈ ਵੀਡੀਓ ਪਾਉਣ ਦੇ ਪੈਸੇ ਦਊਗਾ ਹਨਾ। ਤਾਂ ਮੇਰੇ ਦਿਮਾਗ ਵਿੱਚ ਇੱਕ ਚੀਜ਼ ਵਾਰ-ਵਾਰ ਚੱਲਦੀ ਸੀ ਵੀ ਮੈਂ ਕਰਨਾ ਹੀ ਕਰਨਾ ਔਰ ਮੈਂ ਕਰੂੰਗੀ। ਔਰ ਜੇ ਮੇਰੀ YouTube ਦੀ ਵੀਡੀਓ 'ਤੇ ਇੱਕ ਵਿਊ ਵੀ ਡੇਲੀ ਦਾ ਰੋਜ਼ ਦਾ ਵਾਧਾ ਸੀ ਤਾਂ ਮੈਂ ਉਹਨੂੰ ਲੈ ਕੇ ਖੁਸ਼ ਹੁੰਦੀ ਸੀ। ਮੈਂ ਕਦੇ ਇਹ ਸ਼ਿਕਵਾ ਨਹੀਂ ਸੀ ਕੀਤਾ ਵੀ ਜੇ ਮੰਨ ਲਓ ਸ਼ੁਰੂ ਦੇ ਵਿੱਚ ਹਨਾ 35 ਵਿਊ ਆਏ ਮੇਰੀ ਵੀਡੀਓ 'ਤੇ, ਮੈਂ ਕਦੇ ਇਹ ਉਦਾਸ ਨਹੀਂ ਹੋਈ ਸੀ ਵੀ 35 ਕਾਹਤੋਂ ਆਏ, ਬਾਕੀਆਂ ਦੇ ਇੰਨੇ ਆਉਂਦੇ ਆ, ਮੇਰੇ ਇੰਨੇ ਕਿਉਂ ਆਏ। ਤਾਂ ਮੈਂ 35 ਲਈ ਵੀ ਖੁਸ਼ ਹੁੰਦੀ ਸੀ ਵੀ 35 ਲੋਕ ਤਾਂ ਘੱਟੋ ਘੱਟ ਮੈਨੂੰ ਜਾਣਨ ਲੱਗੇ, 35 ਲੋਕ ਤਾਂ ਘੱਟੋ ਘੱਟ ਮੇਰੀ ਜਿਹੜੀ ਵੀਡੀਓਜ਼ ਦੇਖਣ ਲੱਗੇ, ਤਾਂ ਮੈਂ ਉਸ ਚੀਜ਼ ਲਈ ਖੁਸ਼ ਹੁੰਦੀ ਸੀ। ਉਹਦੇ ਲਈ ਪਰਮਾਤਮਾ ਦਾ ਧੰਨਵਾਦ ਕਰਨਾ, ਸ਼ੁਕਰਾਨਾ ਕਰਨਾ ਹਨਾ। ਤੇ ਦਿਮਾਗ ਵਿੱਚ ਹਮੇਸ਼ਾ ਇਹ ਸੋਚਣਾ ਵੀ ਮੇਰੇ ਵਿਊ ਵੱਧਦੇ ਜਾ ਰਹੇ ਨੇ, ਹਰ ਰੋਜ਼ ਜੇ ਦੋ ਵਿਊ ਵੱਧ ਗਏ ਤਾਂ ਮੈਂ ਉਹਦੇ ਲਈ ਖੁਸ਼ ਹੁੰਦੀ। ਮਤਲਬ ਮੈਂ ਜੇ ਚਾਹੇ ਥੋੜ੍ਹਾ ਥੋੜ੍ਹਾ ਕਾਮਯਾਬ ਹੋ ਰਹੀ ਸੀ ਤਾਂ ਥੋੜ੍ਹੇ ਥੋੜ੍ਹੇ ਲਈ ਵੀ ਖੁਸ਼ ਹੋ ਰਹੀ ਸੀ, ਖੁਸ਼ ਹੋ ਕੇ ਉਹ ਖੁਸ਼ੀ ਨੂੰ ਅੰਦਰੋਂ ਮਹਿਸੂਸ ਕਰਦੀ ਸੀ। ਤੇ ਜਿਹੜਾ ਆਪਣਾ ਦਿਮਾਗ ਆ ਹਨਾ, ਉਹ ਆਪਣੀ ਖੁਸ਼ੀ ਦੀਆਂ ਭਾਵਨਾ ਤੇ ਆਪਣੇ ਦੁੱਖ ਦੀਆਂ ਭਾਵਨਾਵਾਂ ਨੂੰ ਸਮਝਦਾ। ਤੇ ਤੁਸੀਂ ਯਕੀਨ ਨਹੀਂ ਕਰਨਾ, ਮੇਰੀ ਚੌਥੀ ਪੰਜਵੀਂ ਵੀਡੀਓ ਜਾ ਕੇ ਵਾਇਰਲ ਹੋਈ ਤੇ ਉਸ ਤੋਂ ਬਾਅਦ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਹਨਾ, ਤੇ ਵੀ ਕਾਮਯਾਬੀ ਕਾਮਯਾਬੀ ਵੱਧਦੀ ਗਈ ਇਹਦੇ ਵਿੱਚ। ਤੇ ਹੁਣ ਜ਼ਰੂਰ ਥੋੜ੍ਹਾ ਟਾਈਮ ਤੋਂ ਮੈਥੋਂ ਪ੍ਰੋਪਰ ਕੰਮ ਨਹੀਂ ਹੋ ਪਾਇਆ YouTube ਦੇ ਉੱਤੇ ਹਨਾ, ਪਹਿਲਾਂ ਮੇਰੇ ਸਹੁਰੇ ਕਰਕੇ, ਹੁਣ ਮੰਮੀ ਕਰਕੇ। ਤੇ ਸੋ ਪਹਿਲਾਂ ਵੀ ਨਹੀਂ ਇੰਨਾ ਮਨ ਜਾ ਕਰਦਾ ਹੁੰਦਾ ਸੀ, ਵਿੱਚ ਦੀ ਕਈ ਵਾਰੀ ਲੱਗਣਾ ਵੀ ਨਹੀਂ ਛੱਡ ਹਨਾ, ਹੁਣ ਵੀ ਕਈ ਵਾਰੀ ਮਨ ਇੱਦਾਂ ਹੀ ਹੋ ਜਾਂਦਾ। ਸੋ ਇਸ ਕਰਕੇ ਤੁਸੀਂ ਵੀ ਹਨਾ ਚੰਗਾ ਸੋਚਿਆ ਕਰੋ, ਜਿੱਦਾਂ ਦਾ ਤੁਸੀਂ ਸੋਚੋਗੇ ਤੁਹਾਡੀ ਜ਼ਿੰਦਗੀ ਦੇ ਵਿੱਚ ਉੱਦਾਂ ਦਾ ਹੋਊਗਾ। ਕਿਸੇ ਦਾ ਮਾੜਾ ਨਾ ਸੋਚੋ, ਆਪਦਾ ਚੰਗਾ ਸੋਚਣਾ ਕੋਈ ਗਲਤ ਨਹੀਂ ਹੁੰਦਾ, ਪਰ ਕਿਸੇ ਦਾ ਮਾੜਾ ਵੀ ਨਾ ਸੋਚੋ। ਤੇ ਜੇ ਤੁਹਾਡਾ ਕੋਈ ਮਾੜਾ ਸੋਚਦਾ ਹਨਾ, ਬਹੁਤ ਸਾਰੇ ਮੈਨੂੰ ਕਮੈਂਟ ਇੱਦਾਂ ਵੀ ਆਉਂਦੇ ਭੈਣਾਂ ਵੱਲੋਂ ਵੀ ਭੈਣੇ ਅਸੀਂ ਤਾਂ ਨਹੀਂ ਹਨਾ ਉਹਨਾਂ ਦਾ ਕਿਸੇ ਦਾ ਮਾੜਾ ਸੋਚਦੇ, ਪਰ ਫਲਾਨਾ ਜਿਹੜਾ ਹੈਗਾ ਜਾਂ ਸਾਡੀ ਫੈਮਿਲੀ 'ਚੋਂ ਫਲਾਨਾ ਬੰਦਾ ਉਹ ਸਾਡਾ ਮਾੜਾ ਸੋਚਦਾ ਜਾਂ ਸਾਡੇ ਨਾਲ ਆਹ ਕਰਤਾ। ਦੇਖੋ ਜੀ, ਜਿਹੜਾ ਬੰਦਾ ਕਰ ਰਿਹਾ ਉਹ ਕਹਿੰਦੇ ਹੁੰਦੇ ਨਾ, ਇੱਕ ਕਹਾਵਤ ਹੈ ਕਿ ਨਾਈਆ ਨਾਈਆ ਕਿੱਡੇ ਕਿੱਡੇ ਵਾਲ, ਉਹ ਕਹਿੰਦਾ ਦੇਖਦਾ ਜਾ ਤੇਰੇ ਮੂਹਰੇ ਹੀ ਆਉਣੇ ਆ। ਸੋ ਹਮੇਸ਼ਾ ਯਾਦ ਰੱਖਿਓ, ਜੋ ਅੱਜ ਤੁਹਾਡੇ ਨਾਲ ਕਰ ਰਿਹਾ, ਆਪਦੇ ਕਰਮ ਕਮਾ ਰਿਹਾ, ਉਹਨੇ ਅੱਗੇ ਜਾ ਕੇ ਜਿਹੜੇ ਅੱਜ ਤੁਹਾਡਾ ਮਾੜਾ ਕਰ ਰਹੇ ਆ ਨਾ, ਉਹਨਾਂ ਦੇ ਦਿਨ ਮਾੜੇ ਆਉਣੇ ਆ। ਸੋ ਇਸ ਕਰਕੇ ਬੇਫਿਕਰ ਹੋ ਕੇ ਪਰਮਾਤਮਾ 'ਤੇ ਭਰੋਸਾ ਰੱਖੋ। ਤੇ ਮੈਂ ਇਹੀ ਚੀਜ਼ 'ਤੇ ਫੋਕਸ ਰੱਖਿਆ, ਬਾਣੀ ਜਪਦੇ ਰਹੇ ਹਮੇਸ਼ਾ, ਤੇ ਜਿੰਨਾ ਪਰਮਾਤਮਾ ਦਿੰਦਾ ਗਿਆ ਉਹਦੇ ਵਿੱਚ ਖੁਸ਼ ਹੁੰਦੇ ਗਏ, ਸ਼ੁਕਰਾਨਾ ਕਰਦੇ ਗਏ, ਤੇ ਪਰਮਾਤਮਾ ਨੇ ਉਸ ਚੀਜ਼ ਦੇ ਵਿੱਚ ਵਾਧਾ ਹੀ ਕੀਤਾ।
ਸੋ ਇਸ ਕਰਕੇ ਹਮੇਸ਼ਾ ਅਕਾਲ ਪੁਰਖ ਦਾ ਸ਼ੁਕਰਾਨਾ ਕਰਿਆ ਕਰੋ। ਜੇ ਉਹ ਰੁੱਖੀ ਮਿੱਸੀ ਰੋਟੀ ਵੀ ਦਿੰਦਾ ਨਾ, ਉਹਦੇ ਲਈ ਵੀ ਸ਼ੁਕਰਾਨਾ ਕਰਿਆ ਕਰੋ। ਅੱਜ ਰੁੱਖੀ ਖਾਂਦੇ ਆ ਤਾਂ ਕੱਲ੍ਹ ਨੂੰ ਪਰਮਾਤਮਾ ਦੀ ਮਿਹਰ ਸਦਕਾ ਚੰਗੇ ਪਕਵਾਨ ਵੀ ਜਿਹੜੇ ਆ ਜ਼ਰੂਰ ਮਿਲਣਗੇ। ਬਸ ਸੋਚ ਤੁਹਾਡੀ ਬਹੁਤ ਮਾਇਨੇ ਰੱਖਦੀ ਹੈ ਤੇ ਲਾਅ ਆਫ attraction ਦੇ ਇਹੀ ਉਹ ਸ਼ਬਦ ਨੇ, ਜਦੋਂ ਆਪਾਂ ਪੋਜ਼ੀਟਿਵ ਸੋਚਦੇ ਹਾਂ, ਇਹ ਲਾਅ ਆਫ attraction ਦੇ ਸ਼ਬਦ ਨੇ, ਹਨਾ। ਸ਼ਬਦ ਮਤਲਬ ਉਹ ਅੱਖਰ ਨੇ ਜਿਨ੍ਹਾਂ ਦੇ ਨਾਲ ਸਾਡੀ ਆਉਣ ਵਾਲੀ ਜ਼ਿੰਦਗੀ ਜਿਹੜੀ ਆ ਉਹ ਚੰਗੀ ਮਾੜੀ ਬਣਦੀ ਹੈ। ਜਿਹੋ ਜਿਹਾ ਆਪਾਂ ਸੋਚਾਂਗੇ, ਜਿਹੋ ਜਿਹਾ ਆਪਾਂ ਬੀਜਾਂਗੇ, ਉਹੋ ਜਿਹਾ ਆਪਾਂ ਅੱਗੇ ਫਲ ਪਾਵਾਂਗੇ। ਸੋ ਹਮੇਸ਼ਾ ਪੋਜ਼ੀਟਿਵ ਸੋਚੋ ਤੇ ਮੈਂ ਪੋਜ਼ੀਟਿਵ ਹੀ ਸੋਚਿਆ ਸੀ, ਤਾਂ ਹੀ ਐਸੀ ਮਿਹਰ ਹੋਈ ਵੀ ਪਰਮਾਤਮਾ ਦੀ ਕਿਰਪਾ ਸਦਕਾ 3 ਕੁ ਮਹੀਨੇ ਬਾਅਦ ਇੱਕ ਤਰ੍ਹਾਂ ਦੀ ਨੌਕਰੀ ਹੈ ਮੇਰੀ, ਹਨਾ, ਜਿਹੜੀ ਇਹ ਲੱਗ ਗਈ। ਤੇ ਚਾਹੇ ਥੋੜ੍ਹਾ ਆਉਂਦਾ, ਆਪਾਂ ਇਹ ਨਹੀਂ ਕਹਿੰਦੇ ਬਹੁਤ ਜ਼ਿਆਦਾ ਆਉਂਦਾ, ਪਰ ਉਹਦੇ ਲਈ ਵੀ ਪਰਮਾਤਮਾ ਦਾ ਸ਼ੁਕਰਾਨਾ ਕਰੀਦਾ ਕਿ ਵਾਹਿਗੁਰੂ, ਕਿਸੇ ਟਾਈਮ ਇਹ ਵੀ ਨਹੀਂ ਸੀ ਆਉਂਦਾ ਤੇ ਅੱਜ ਤੇਰੀ ਮਿਹਰ ਨਾਲ ਇਹ ਆਉਂਦਾ, ਤੇ ਪਰਮਾਤਮਾ ਅੱਗੇ ਵੀ ਤੂੰ ਹੀ ਕਿਰਪਾ ਕਰੇਂਗਾ, ਅੱਗੇ ਵੀ ਤੂੰ ਹੀ ਵਾਧਾ ਕਰੇਂਗਾ। ਸੋ ਉਮੀਦ ਕਰਦੀ ਹਾਂ ਅੱਜ ਦੀ ਜਿਹੜੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।